ਬਾਬਾ ਜਰਨੈਲ ਸਿੰਘ ਜੀ ਜੋ ਕਿ ਪਰਮੇਸ਼ਰ ਦੇ ਹੁਕਮ ਅੰਦਰ ਪਰਮੇਸ਼ਰ ਵਿੱਚ ਅਭੇਦ ਹੋ ਗਏ। ਆਓ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਸਾਰੇ ਬੈਠੇ ਹਾਂ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਐਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰ। ਜਲੰਧਰ ਤੋਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਤਪ ਸਥਾਨ ਤੋਂ ਪਹੁੰਚੇ ਆ। ਬਾਬਾ ਜੀ ਅਕਸਰ ਸਾਡੇ ਕੋਲ ਜਾਇਆ ਕਰਦੇ ਸਨ, ਦਰਸ਼ਨ ਦਿਆ ਕਰਦੇ ਸਨ। ਸਾਡੇ ਤੋਂ ਪਹਿਲਾਂ ਵੀ ਸਤਿਕਾਰਯੋਗ ਸੰਤ ਬਾਬਾ ਬਲਜੀਤ ਸਿੰਘ ਜੀ ਉਹਨਾਂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਜਿਵੇਂ ਉਹਨਾਂ ਨੇ ਦੱਸਿਆ ਵੀ ਕੋਈ ਵਿਛਾਈ ਦੀ, ਕੋਈ ਆਸਣ ਦੀ ਬਾਬਾ ਜੀ ਨੇ ਪਰਵਾਹ ਨਾ ਕਰਨੀ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਕਿਸੇ ਚੀਜ਼ ਵੱਲ ਖਿਆਲ ਨਹੀਂ ਸੀ ਹੁੰਦਾ, ਇੱਕੋ ਚੀਜ਼ ਵੱਲ ਖਿਆਲ ਰੱਖਦੇ ਸਨ ਵੀ ਸਮਾਂ ਲੇਖੇ 'ਚ ਲੱਗ ਜੇ। ਭੇਵੇ ਸਾਡੇ ਵੱਡੇ ਸਥਾਨ ਤੇ ਜਦੋਂ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀ ਵਰਸੀ ਮਨਾਉਣੀ ਤੇ ਬਾਬਾ ਜੀ ਨੇ 2-4 ਦਿਨ ਪਹਿਲਾਂ ਹੀ ਆ ਜਾਣਾ, ਅਸੀਂ ਵੀ ਮਿਲਣਾ, ਸੇਵਾ ਕਰਨੀ। ਜਦੋਂ ਜਲ ਪਾਣੀ ਛਕਾਉਣਾ, ਉਹਨਾਂ ਕਹਿਣਾ ਮੈਂ ਟਾਈਮ ਲਾਉਣ ਨਹੀਂ ਆਉਂਦਾ, ਮੈਂ ਲਾਹਾ ਲੈਣ ਆਉਂਦਾ ਹੈ। ਮੈਂ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਜੀਵਨ ਵਿੱਚੋਂ ਲਾਹਾ ਲੈਣਾ ਹੈ। ਕਹਿੰਦੇ ਉਹਨਾਂ ਦੀ ਫੁਲਵਾੜੀ ਹੈ ਭੇਵਾ, ਮੈਂ ਤਾਂ ਆਨੰਦ ਲੈਣ ਵਾਸਤੇ ਆਉਂਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ, ਬਿਖਮ ਮਾਰਗ ਚੱਲਣਾ, ਲਾਭ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ। ਸੋ ਆਓ ਦੋ ਕੁ ਧਾਰਨਾ ਆਪਾਂ ਪੜ੍ਹਾਂਗੇ, ਸਾਰਿਆਂ ਨੇ ਬਾਰੀ ਸਿਰ ਬੋਲਣਾ ਹੈ। ਪਹਿਲੇ ਹਿੱਸੇ 'ਚ ਦਾਸ ਬੋਲੇਗਾ, ਦੂਸਰੇ ਹਿੱਸੇ ਵਿੱਚ ਸਾਰੇ ਭਾਈਆਂ ਨੇ ਬੋਲਣਾ ਹੈ, ਤੀਸਰੇ ਹਿੱਸੇ ਵਿੱਚ ਬੀਬੀਆਂ ਨੇ ਬੋਲਣ ਦੀ ਕਿਰਪਾਲਤਾ ਕਰਨੀ ਜੀ। ਤੇਰੇ ਨਾਮ ਦੇ ਬੈਰਾਗੀ ਹੋ ਗਏ ਬਉਰੇ, ਹੋ ਗਏ ਬਉਰੇ। ਨਾਮ ਦੇ ਬੈਰਾਗੀ ਹੋ ਗਏ ਬਉਰੇ, ਹੋ ਗਏ ਬਉਰੇ।
ਤੇਰੇ ਨਾਮ ਦੇ ਬੈਰਾਗੀ ਹੋ ਗਏ ਬਉਰੇ, ਹੋ ਗਏ ਬਉਰੇ। ਨਾਮ ਦੇ ਬੈਰਾਗੀ ਹੋ ਗਏ ਬਉਰੇ, ਹੋ ਗਏ ਬਉਰੇ। ਹੋ ਗਏ ਬਉਰੇ, ਹੋ ਗਏ ਬਉਰੇ, ਹੋ ਗਏ ਬਉਰੇ, ਹੋ ਗਏ ਬਉਰੇ। ਹੋ ਗਏ ਬਉਰੇ, ਹੋ ਗਏ ਬਉਰੇ, ਹੋ ਗਏ ਬਉਰੇ, ਹੋ ਗਏ ਬਉਰੇ। ਤੇਰੇ ਨਾਮ ਦੇ ਵੈਰਾਗੀ ਹੋ ਗਏ ਬਉਰੇ, ਹੋ ਗਏ ਬਉਰੇ। ਤੇਰੇ ਨਾਮ ਦੇ ਵੈਰਾਗੀ ਹੋ ਗਏ ਬਉਰੇ, ਹੋ ਗਏ ਬਉਰੇ। ਕਬੀਰ ਬਿਰ ਭੁਯੰਗਮ ਮਨ ਵਸੈ, ਮੰਤ ਨ ਮਾਨੈ ਕੋਇ। ਰਾਮ ਜੋਗੀ ਨਾ ਜੀਐ, ਜੀਏ ਤਾਂ ਬਉਰਾ ਹੋਏ। ਕਿੱਥੇ ਜਾ ਕੇ ਬਾਬਾ ਜੀ ਲਾ ਲਏ ਡੇਰੇ, ਸੰਗਤਾਂ ਉਡੀਕਦੀਆਂ। ਜਾ ਕੇ ਬਾਬਾ ਜੀ ਲਾ ਲਏ ਡੇਰੇ, ਸੰਗਤਾਂ ਉਡੀਕਦੀਆਂ। ਸੰਗਤਾਂ ਕਿੱਥੇ ਜਾ ਕੇ ਬਾਬਾ ਜੀ ਲਾ ਲਏ ਡੇਰੇ, ਬਾਬਾ ਜੀ ਲਾ ਲਏ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਬਾਬਾ ਜੀ ਲਾ ਲਏ ਡੇਰੇ, ਸੰਗਤਾਂ ਉਡੀਕਦੀਆਂ। ਸੱਜਣ ਮੇਰੇ ਰੰਗਲੇ ਜਾਂ ਇਸ ਤੇ ਜੀਰਾਣ, ਹੰਪੀ ਵੰਜਾਂ ਡੂਮਣੀ ਰੋਵਾਂ ਚੀਣੀ ਬਾਣ। ਆਓ ਜਿਨ੍ਹਾਂ ਦੀ ਯਾਦ ਦੇ ਵਿੱਚ ਬੈਠੇ ਉਹਨਾਂ ਦੇ ਜੀਵਨ ਤੋਂ ਕੋਈ ਸੇਧ ਵੀ ਲਈਏ। ਸਾਰਾ ਜੀਵਨ ਬਾਣੀ ਦੇ ਮੁਤਾਬਕ ਚੱਲੇ ਬਾਬਾ ਜੀ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਜਿਵੇਂ ਸਾਡੇ ਤੋਂ ਪਹਿਲਾਂ ਵੀ ਮਹਾਂਪੁਰਸ਼ਾਂ ਨੇ ਦੱਸਿਆ ਵੀ ਪਿੰਡ ਵਾਲੇ ਤੇ ਰਿਸ਼ਤੇਦਾਰ ਘੱਟ ਮੰਨਦੇ ਹੁੰਦੇ, ਇਹੋ ਜਿਹੀ ਗੱਲ ਨਹੀਂ ਸੀ। ਬਾਬਾ ਜੀ ਦੀ ਬੜੀ ਕਮਾਈ ਸੀ। ਸਾਦਾ ਰਹਿਣਾ, ਸਾਦਾ ਖਾਣਾ, ਗੁਰਬਾਣੀ ਅਨੁਸਾਰ ਚੱਲਣਾ, ਜਿੱਥੇ ਵੀ ਸਤ ਸੰਗਤ ਹੋਣੀ ਉੱਥੇ ਜਾ ਕੇ ਦਰਸ਼ਨ ਕਰਨੇ, ਦਰਸ਼ਨ ਦੇਣੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਸੂਹੀ ਰਾਗ ਦੇ ਵਿੱਚ, ਕਹਿੰਦੇ ਪੱਖਾ ਫੇਰੀ ਪਾਣੀ ਢੋਵਾਂ। ਸਾਰੇ ਕਹੋ ਪੱਖਾ ਫੇਰੀ, ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਗੁਰੂ ਅਰਜਨ ਦੇਵ ਜੀ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਦੇਵ ਜੀ, ਮੇਰੀ ਇੱਛਾ ਹੈ ਮੈਂ ਤੇਰਾ ਨਾਮ ਜਪਣ ਵਾਲਿਆਂ ਦਾ ਪਾਣੀ ਢੋਵਾਂ, ਉਹਨਾਂ ਦੇ ਦਰ ਤੇ ਸੇਵਾ ਕਰਾਂ। ਸੋ ਬਾਬਾ ਜੀ ਦੀ ਯਾਦ ਦੇ ਵਿੱਚ ਬੈਠੇ ਆ।
ਤੇ ਲਾਹਾ ਆਪਾਂ ਲੈ ਕੇ ਜਾਈਏ, ਗੁਰੂ ਦੇ ਸਿੰਘ ਸਜੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਅੰਮ੍ਰਿਤ ਵੇਲਾ ਸਾਂਭੀਏ, ਅੰਮ੍ਰਿਤਮਈ ਬਾਣੀ ਪੜ੍ਹੀਏ। ਆਓ ਇੱਕ ਧਾਰਨਾ ਪੜ੍ਹਦੇ ਹਾਂ, ਫਿਰ ਸਾਡੇ ਤੋਂ ਬਾਅਦ ਸਤਿਕਾਰਯੋਗ ਜਥੇਦਾਰ ਬਾਬਾ ਮਨੀ ਸਿੰਘ ਜੀ ਭੇਵੇ ਵਾਲੇ ਉਹ ਸੰਗਤਾਂ ਨੂੰ ਨਿਹਾਲ ਕਰਨਗੇ। ਆਓ ਸਾਰਿਆਂ ਨੇ ਧਾਰਨਾ 'ਚ ਬੋਲਣ ਦੀ ਕਿਰਪਾਲਤਾ ਕਰਨੀ ਜੀ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਸਤਿਗੁਰੂ ਤੇਰੇ ਪਿਆਰਿਆਂ ਦਾ। ਫੇਰਾਂ ਤੇ ਪਾਣੀ ਢੋਵਾਂ, ਸਤਿਗੁਰੂ ਤੇਰੇ ਪਿਆਰਿਆਂ ਦਾ।
ਫੇਰਾਂ ਤੇ ਪਾਣੀ ਢੋਵਾਂ, ਸਤਿਗੁਰ ਤੇਰੇ ਪਿਆਰਿਆਂ ਦਾ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਸਤਿਗੁਰ ਤੇਰੇ ਪਿਆਰਿਆਂ ਦਾ। ਪਾਣੀ ਢੋਵਾਂ, ਸਤਿਗੁਰ ਤੇਰੇ ਪਿਆਰਿਆਂ ਦਾ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਸਤਿਗੁਰ ਤੇਰੇ ਪਿਆਰਿਆਂ ਦਾ।
ਪੱਖਾ ਫੇਰੀਂ ਪਾਣੀ ਢੋਵਾਂ, ਹਰ ਜਨ ਕੈ ਪੀਸਣ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਸੇਵ ਕੀਤੀ ਸੰਤੋਖੀ, ਜਿਨ ਸੱਚੋ ਸੱਚ ਧਿਆਇਆ, ਉਹ ਨੀ ਮੰਦੈ ਪੈਰ ਨਾ ਰੱਖਿਓ। ਉਹ ਨੀ ਮੰਦੈ ਪੈਰ ਨਾ ਰੱਖਿਓ। ਕਰ ਸੁਕ੍ਰਿਤ ਧਰਮ ਕਮਾਇਆ, ਉਹ ਨੀ ਦੁਨੀਆ ਤੋੜੈ ਬੰਧਨਾ। ਉਹ ਨੀ ਦੁਨੀਆ ਤੋੜੈ ਬੰਧਨਾ। ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ।
ਤੂੰ ਬਖਸ਼ੀਸੀ ਅਗਲਾ, ਨਿਤ ਦੇਵੈ ਚੜੈ ਸਵਾਇਆ, ਵਡਿਆਈ ਵੱਡਾ ਪਾਇਆ। ਹੋਈਆਂ ਭੁੱਲਾਂ ਦੀ ਮਾਫੀ ਸਾਰੇ।